thank thank <laughs> ਸਤਨਾਮ ਸ਼੍ਰੀ ਵਾਇਰੂ ਸਾਹਿਬ ਜੀ ਸੁਲੋਕ ਮਾਲਾ ਤੀਜਾ ਮਾਇਆ ਮਮਤਾ ਮੋਹਣੀ ਜੇ ਨਵੇਂ ਬੰਤਾ ਜਗ ਖਾਇਆ ਮਨੁਖ ਗਤਿ ਗਤਿ ਗੁਰੂ ਦੇ ਉਪੇ ਜਿਨੀ ਸੱਜ ਨਾਮ ਚਿਤ ਲਾਇਆ ਮਾਇਆ ਮਮਤਾ ਮੋਹਣੀ ਜੈਨ ਵੇਣ ਤੰਤਾ ਜਗ ਖਾਇ ਮਨ ਮੁਖ ਖਾਤੇ ਗੁਰ ਮੁਖੇ ਉਪਰੇ ਜਿਨੇ ਸਚ ਨਾਮ ਚਿਤ ਲਾਇਆ ਵੇਣ ਨਾ ਹੈ ਜਗ ਕਮਲਾ ਮਿਰੈ ਗੁਰ ਮੁਖ ਨਾਲਿ ਆਇਆ ਸੰਤਾ ਕੰਤੇ ਸੁਖ ਦਾਤਾ ਮਨ ਨਿਵਾਸਾਇ ਨਾਨਕ ਨਾਮ ਜਿਨਾ ਕੋ ਮਿਲਿਆ ਤਾਜ ਵਿਖ ਸੰਗੈ ਕਰਤ ਆਖ ਆਇਆ ਮੁਰਮੁਤ ਵਿੱਲੇ ਸੂਜੀ ਪਈ ਤਿਨ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸ਼ਬਦ ਹੀ ਨਾ ਉਪਜੇ ਸਭ ਜਗ ਪੂਰਨ ਆਨਾ ਬਰਥਾ ਜਗ ਬਗਵਾ ਆਇਆ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰੂ ਉਪਾਇ ਕੋਈ ਸੋਹਰ ਪੁਰਖ ਅਗੰਮ ਹੈ ਕਉ ਕਿਤ ਬਿਦ ਪਾਈਐ ਤਿਸ ਰੂਪ ਨਰੇਕ ਅਦ੍ਰਿਸ਼ਟ ਕੋ ਜਰ ਕਿਉ ਧਿਆਈਐ ਨਿਰਕਾਰ ਨਿਰੰਜਨ ਹਰਿ ਅਗੰਮ ਕੀ ਕਹਿ ਗੁਣ ਗਾਈਐ ਜਿਸੇ ਆਪੁ ਭਜਾਈ ਆਪ ਸੁਹਰ ਮਾਰਗ ਪਾਈਐ ਜਿਵੇਂ ਆਪ ਬੁਝਾਈ ਆਪ ਸੋ ਹਰ ਮਾਰਗ ਪਾਈਐ ਗੁਰਪੂਰ ਰੇਖਾਲਿਆ ਗੁਰ ਸੇਵਾ ਪਾਈਐ ਵਾਹਿਗੁਰੂ ਦੀ ਕਾ ਖਾਲਸਾ